ਦਿਲਜੀਤ ਦੀ ਮੂਵੀ ਆ ਰਹੀ ਹੈ ਸਰਦਾਰ ਜੀ ਥ੍ਰੀ, ਉਹਦੇ ਉੱਤੇ ਬੇਲੋੜਾ ਜਿਹੜਾ ਵਿਵਾਦ ਹੁਣ ਖੜਾ ਹੋ ਰਿਹਾ। ਹਾਲਾਂਕਿ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਗੁਣਬੀਰ ਸਿੰਘ ਸੰਧੂ, ਉਹਨਾਂ ਨੇ ਪੋਸਟ ਸਾਂਝੀ ਕੀਤੀ, ਉਹਨਾਂ ਦੀ ਸਟੇਟਮੈਂਟ ਆਈ ਕਿ ਅਸੀਂ ਆਪਣੇ ਦੇਸ਼ ਨਾਲ ਖੜੇ ਹਾਂ, ਅਸੀਂ ਜਿਹੜੀ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਕਰ ਰਹੇ, ਅਸੀਂ ਬਾਹਰ ਕਰਾਂਗੇ ਜੋ ਤੱਕ ਮਾਹੌਲ ਸੁਖਾਲਾ ਨਹੀਂ ਹੁੰਦਾ।
ਹੂੰ ਹੂੰ ਜੀ ਜੀ ਜੀ
ਪਰ ਕੁਝ ਲੋਕਾਂ ਨੂੰ ਲੱਗਦਾ ਆਦਤ ਹੀ ਬਣ ਗਈ ਹੈ ਗੰਦ ਪਾਉਣ ਦੀ, ਉਹਨੇ ਹਰ ਮਸਲੇ ਤੇ ਬੋਲਣਾ ਹੀ ਬੋਲਣਾ ਹੈਗਾ।
ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਦੇਖੋ, ਸਾਨੂੰ ਦੇਸ਼ ਪਿਆਰਾ ਹੈਗਾ, ਸਾਨੂੰ ਭਾਰਤ ਪਿਆਰਾ ਹੈਗਾ ਨਾ, ਕਿਉਂਕਿ ਉਹ ਮੁਲਕ, ਉਸ ਮੁਲਕ ਨੇ ਵਾਰ-ਵਾਰ ਇੰਡੀਆ ਤੇ ਹਮਲੇ ਕੀਤੇ ਹੈਗੇ ਨੇ ਔਰ ਸਾਡਾ ਜਾਨੀ ਨੁਕਸਾਨ ਹੋਇਆ। ਪਹਿਲਗਾਮ ਦੀ ਤਾਜ਼ਾ ਘਟਨਾ ਹੈ ਜਿਹਦੇ 'ਚ ਸਾਡੇ ਛੱਬੀ ਭਾਰਤੀਆਂ ਦੀ ਜਾਨ ਗਈ ਹੈ। ਭਾਰਤ ਨੇ ਉਹਦਾ ਸਖਤ ਜਵਾਬ ਦਿੱਤਾ, ਕਰੜਾ ਜਵਾਬ ਦਿੱਤਾ ਕਿ ਪਾਕਿਸਤਾਨ ਦੇ ਉੱਥੇ ਨੌ ਅੱਤਵਾਦੀ ਟਿਕਾਣੇ ਭਾਰਤ ਵੱਲੋਂ ਨਸ਼ਟ ਕੀਤੇ ਗਏ ਨੇ, ਸੌ ਦੇ ਕਰੀਬ ਅੱਤਵਾਦੀ ਵੀ ਮਾਰੇ ਗਏ ਨੇ। ਚਾਰ ਦਿਨ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਵੀ ਰਹੀ ਹੈਗੀ ਆ, ਫਿਰ ਪਾਕਿਸਤਾਨ ਦੀ ਬੇਨਤੀ ਤੇ ਜਿਹੜੀ ਜੰਗ ਰੁਕੀ ਹੈਗੀ ਆ। ਹੁਣ ਸਵਾਲ ਹੈ ਕਿ ਕਲਾਕਾਰ ਹੋ ਗਏ, ਸਾਹਿਤਕਾਰ ਹੋ ਗਏ, ਖਿਡਾਰੀ ਹੋ ਗਏ, ਇਹ ਪੂਰੀ ਦੁਨੀਆ ਦੇ ਸਾਂਝੇ ਹੁੰਦੇ ਨੇ।
ਹੂੰ
ਅਸੀਂ ਮੰਨ ਲਓ ਹਾਕੀ ਦੀ ਗੱਲ ਕਰ ਲਓ ਜਾਂ ਕ੍ਰਿਕਟ ਦੀ ਗੱਲ ਕਰ ਰਹੇ, ਕੋਈ ਵੀ ਜਿਹੜਾ ਕੰਟਰੀ ਇੱਕ ਦੂਜੇ ਨੂੰ, ਜਿਹੜੇ ਖਿਡਾਰੀ ਨੂੰ ਪਸੰਦ ਕਰਦੇ ਨੇ। ਮੰਨ ਲਓ ਰੋਨਾਲਡੋ ਆ, ਉਹ ਪੂਰੀ ਦੁਨੀਆ ਪਸੰਦ ਕਰਦੀ, ਉਹਨੂੰ ਇਹ ਨਹੀਂ ਕਿ ਉਹਦੇ ਕੰਟਰੀ ਦੇ ਲੋਕ ਪਸੰਦ ਕਰਦੇ ਨੇ। ਹਾਕੀ ਦੇ ਵਿੱਚ ਬਵਲੈਂਡਰ ਦੇ ਬੜਾ ਡਰੱਗ ਫਲਿੱਕਰ ਤਗੜਾ ਸੀ, ਉਹਨੂੰ ਲੋਕ ਪਸੰਦ ਕਰਦੇ ਹੈਗੇ ਨੇ। ਬਹੁਤ ਸਾਰੇ ਇਦਾਂ ਦੇ ਪਲੇਅਰ ਨੇ ਹਰ ਫੀਲਡ ਦੇ, ਬਾਸਕਟਬਾਲ ਦੇ, ਹਾਕੀ ਦੇ, ਸਾਰੇ ਪਸੰਦ ਕਰਦੇ ਹੈਗੇ ਨੇ। ਇਹ ਸਾਰੇ ਆਪਾਂ ਉਹਨੂੰ ਸਾਂਝੇ ਮੰਨਦੇ ਹੈਗੇ ਨੇ। ਪਰ ਜਿਹੜੇ ਸਾਡੇ ਦੋਨਾਂ ਮੁਲਕਾਂ ਦੀ ਜਿਹੜੀ ਵਿਗੜੀ ਆ, ਹਮੇਸ਼ਾ ਤੋਂ ਵਿਗੜੀ ਹੋਈ ਆ, ਕੋਈ ਨਵੀਂ ਗੱਲ ਨਹੀਂ। ਕਦੀ ਹਾਲਾਤ ਮਾੜੇ ਹੋ ਜਾਂਦੇ, ਕਦੀ ਚੰਗੇ ਹੋ ਜਾਂਦੇ ਨੇ, ਪਰ ਜ਼ਿਆਦਾ ਮਾੜੇ ਰਹੇ ਹੈਗੇ ਨੇ। ਉਹਦੇ 'ਚ ਦੋਨਾਂ ਦੇਸ਼ਾਂ ਦੇ ਸਾਰਿਆਂ ਨੂੰ, ਖਿਡਾਰੀਆਂ ਨੂੰ, ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ, ਐਕਟਰਾਂ ਨੂੰ, ਐਕਟਰਸ ਨੂੰ ਧਿਆਨ ਰੱਖ ਕੇ ਹੀ ਗੱਲ ਕਰਨੀ ਚਾਹੀਦੀ ਹੈ। ਭਾਰਤ ਦੇ ਐਕਟਰਾਂ ਵੱਲੋਂ ਜਾਂ ਪੰਜਾਬੀ ਐਕਟਰਾਂ ਵੱਲੋਂ ਜਾਂ ਸਾਡੇ ਬਾਲੀਵੁੱਡ ਵੱਲੋਂ ਇਸ ਜੰਗ ਦੇ ਦੌਰਾਨ ਦੁੱਖ ਪ੍ਰਗਟ ਕੀਤਾ ਹੈਗਾ ਕਿ ਸਾਡੇ ਛੱਬੀ ਭਾਰਤੀ ਜਾਨਾਂ ਗਈਆਂ, ਇਹਨਾਂ ਪਾਕਿਸਤਾਨ ਤੇ ਲੈ ਕੇ ਕੋਈ ਇੰਨੀ ਜ਼ਿਆਦਾ ਕਿੰਤੂ ਪਰੰਤੂ ਨਹੀਂ ਕੀਤੀ। ਲੇਕਿਨ ਜਦੋਂ ਪਾਕਿਸਤਾਨ ਦੇ ਇੱਕ ਐਕਟਰ ਨੇ, ਇਫਤਿਆਰ ਠਾਕੁਰ, ਜਦੋਂ ਉਹਨੇ ਭਾਰਤ ਬਾਰੇ ਬੁਰਾ ਭਲਾ ਬੋਲਿਆ, ਫਿਰ ਸਾਰੇ ਉਹਨੂੰ ਟੁੱਟ ਕੇ ਪੈ ਗਏ ਹੈਗੇ। ਹਾਲਾਂਕਿ ਸਾਂਝੇ ਔਰ ਉਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ, ਇਹਨੂੰ ਰੁਜ਼ਗਾਰ ਦਿੱਤਾ ਹੈਗਾ। ਉੱਥੇ ਥੀਏਟਰ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਉੱਥੇ ਲੋਕ ਨੇ ਬਹੁਤ ਸਾਰੇ ਭੁੱਖੇ ਮਰਦੇ ਨੇ, ਬਹੁਤ ਸਾਰਿਆਂ ਨੂੰ ਵੱਡੇ ਵੱਡੇ ਜਿਹਨਾਂ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਪੂਜਿਆ ਜਾਂਦਾ, ਸੁਣਿਆ ਜਾਂਦਾ ਹੈਗਾ, ਸਿੰਗਰਾਂ ਨੂੰ, ਐਕਟਰਾਂ ਨੂੰ, ਉਹਨਾਂ ਕੋਲ ਆਪਣੇ ਘਰਾਂ ਦੇ ਬਿੱਲ ਨਹੀਂ ਦਿੱਤੇ ਜਾਂਦੇ। ਉੱਥੇ ਘਰ ਦਾ ਇੱਕ ਲਾਟੂ ਬਾਲਿਆ ਜਾਵੇ, ਇੱਕ ਪੱਖਾ ਬਾਲਿਆ ਜਾਵੇ, ਚਾਲੀ ਚਾਲੀ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਈਆ ਬਿੱਲ ਆਉਂਦਾ ਹੈਗਾ। ਦੋ ਤਿੰਨ ਲਾਟੂ, ਇੱਕ ਪੱਖਾ, ਇੱਕ ਫਰਿੱਜ।
ਇੰਨਾ ਬਿੱਲ ਆਉਂਦਾ ਤੇ ਕਈਆਂ ਉੱਥੋਂ ਦੇ ਸਿੰਗਰਾਂ ਕੋ, ਐਕਟਰਾਂ ਕੋ ਬਿੱਲ ਨਹੀਂ ਦਿੱਤਾ ਜਾਂਦਾ ਹੈਗਾ। ਇਹੋ ਜਿਹੇ ਹਾਲਾਤ ਨੇ। ਉਹਨਾਂ ਨੂੰ ਅਗਰ ਇੱਥੇ ਹਿੰਦੀ ਫਿਲਮਾਂ ਦੇ ਵਿੱਚ, ਹਿੰਦੀ ਸਿਨੇਮੇ ਦੇ ਵਿੱਚ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਮਿਲਦਾ ਸੀ, ਉਹ ਜਿਹੜੇ ਦਰਵਾਜ਼ੇ ਨਾ ਉਹ ਇਫਤਿਆਰ ਠਾਕੁਰ ਨੇ ਆਪਣੀ ਮਾੜੀ ਬੋਲ ਬਾਣੀ ਕਰਕੇ ਬੰਦ ਕਰਵਾ ਲਏ। ਹਾਲਾਂਕਿ ਉਸ ਤੋਂ ਬਾਅਦ ਇੱਕ ਹੋਰ ਉੱਥੋਂ ਦੇ ਐਕਟਰ ਨੇ ਜਿਹਨੂੰ ਜਿਹੜਾ ਪੰਜਾਬੀ ਫਿਲਮਾਂ 'ਚ ਕਹਿੰਦਾ ਕਿ ਫਿਰ ਕੀ ਕਹਿੰਦੇ ਬੂਟਾ ਗਾਲਾਂ ਕੱਢਦਾ, ਉਹਦਾ ਕੀ ਸ਼ਾਇਦ ਨਾਮ ਆ, ਉਹਨੇ ਉਹਦੀ ਲਾਹ ਪਾਤ ਵੀ ਕੀਤੀ ਹੈਗੀ ਆ। ਉਹਨੇ ਸਾਰਿਆਂ ਦੇ ਹੀ ਦਰਵਾਜ਼ੇ ਬੰਦ ਕਰਤੇ ਠਾਕੁਰ ਦੀ ਜਿਹੜੀ ਬੋਲ ਬਾਣੀ। ਉਹ ਦਰਦ ਹੁੰਦਾ ਕਿ ਤੈਨੂੰ ਤੇ ਇੱਥੇ ਲੋਕੀ ਪਸੰਦ ਕਰਦੇ, ਤੂੰ ਸਾਡੇ ਮੁਲਕ ਬਾਰੇ, ਸਾਡੇ ਮੁਲਕ ਦੀ ਖਾਂਦਾ ਵਾ ਤੇ ਸਾਨੂੰ ਬੁਰਾ ਕਹਿ ਰਿਹਾ ਹੈਗਾ। ਉਹਦਾ ਸਾਰੀ ਇੰਡਸਟਰੀ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਹੁਣ ਹਾਲਾਂਕਿ ਉਹ ਚੱਲ ਮੇਰਾ ਪੁੱਤ ਦੇ ਵਿੱਚ ਉਹਨੇ ਰੋਲ ਕੀਤਾ, ਉਹਦੇ 'ਚ ਉਹ ਫਿਲਮ ਤਿਆਰ ਹੋ ਗਈ ਆ, ਉਹ ਪ੍ਰੋਡਿਊਸਰਾਂ ਨੇ, ਡਾਇਰੈਕਟਰਾਂ ਨੇ ਰੋਕ ਲਈ। ਹੁਣ ਜਿਹੜੀ ਇਹ Diljit Dosanjh ਵਾਲੀ ਫਿਲਮ ਆ, ਇਹਦੇ 'ਚ ਕਿਉਂਕਿ ਸ਼ੂਟਿੰਗ ਪਹਿਲਾਂ ਹੋ ਚੁੱਕੀ ਆ, ਸਾਰੀ ਫਿਲਮ ਰੈਡੀ ਹੋ ਚੁੱਕੀ ਆ, ਜਿਹੜੀ ਇਹ ਪਾਕਿਸਤਾਨ ਦੀ ਕੁੜੀ hania Aamir ਹਨਾ, ਉਹਨੂੰ ਇੱਕ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਇੱਕ ਕਿਸੇ ਕਿਹੜੇ ਕੰਟਰੀ ਦੇ I think show he England ਦੇ ਵਿੱਚ ਹੀ ਉਹਨੂੰ ਇੰਟਰੋਡਿਊਸ ਵੀ ਦਲਜੀਤ ਨੇ ਕੀਤਾ ਲਿਆ।
ਹਾਂਜੀ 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 ਹਾਂਜੀ
ਉਹ ਇੱਕ ਮਾਰਕੀਟਿੰਗ ਦਾ ਤਰੀਕਾ ਸੀ, ਅਚਾਨਕ ਤੋਂ ਉਹਨੂੰ ਭੀੜ ਚੋਂ ਕੱਢ ਕੇ ਤੇ ਨਹੀਂ ਲਿਆਂਦਾ ਗਿਆ, ਉਹ ਪ੍ਰਮੋਸ਼ਨ ਕਰਨ ਦਾ ਇੱਕ ਤਰੀਕਾ ਸੀ ਨਾ। ਠੀਕ ਹੈ, ਉਦੋਂ ਕਿਸੇ ਨੂੰ ਪਤਾ ਨਹੀਂ ਲੱਗਾ ਕਿ ਇਹਨੂੰ ਹਾਨੀਆ ਨੂੰ ਕਿਉਂ ਇੰਨੀ ਤਵੱਜੋ ਦਿੱਤੀ ਦਲਜੀਤ ਹੋਣਾ ਨੇ। ਉਹ ਬਾਅਦ ਚ ਪਤਾ ਲੱਗਾ ਕਿ ਜਿਹੜੀ sardarji three ਆ ਰਹੀ ਹੈ ਉਹਦੇ ਚ ਹਾਨੀਆ ਤੇ ਉਹਦਾ ਵੀ ਲੀਡ ਰੋਲ ਹੈ। ਹੁਣ ਇੰਡੀਆ ਦੇ ਵਿੱਚ ਫਿਲਮ ਰਿਲੀਜ਼ ਨਹੀਂ ਹੋ ਰਹੀ, ਪਰ ਬਾਕੀ ਮੁਲਕਾਂ ਦੇ ਵਿੱਚ ਹੋ ਰਹੀ ਹੈ ਨਾ।
ਹੂੰ
ਹੁਣ ਹੈ ਤੇ ਦਲਜੀਤ ਇੰਡੀਅਨ ਹੀ ਆ, ਹਾਲਾਂਕਿ ਉਹਦੀ ਬਹੁਤ ਅੱਛੀ ਭਾਰਤ ਸਰਕਾਰ ਦੇ ਨਾਲ ਰਿਲੇਸ਼ਨ ਅੱਛੇ ਨੇ। ਹਿੰਦੀ ਫਿਲਮਾਂ ਦੇ ਵਿੱਚ ਉਹਨੇ ਇੱਕ ਬਹੁਤ ਸੋਹਣਾ ਕੰਮ ਕੀਤਾ, ਚਾਹੇ ਉੜਦਾ ਪੰਜਾਬ ਹੋਵੇ,
ਪ੍ਰਧਾਨ ਮੰਤਰੀ ਮੋਦੀ ਨੇ ਸਪੈਸ਼ਲ ਬੁਲਾਇਆ ਉਹਨਾਂ ਨੂੰ।
ਪ੍ਰਧਾਨ ਮੰਤਰੀ ਨੇ ਸਪੈਸ਼ਲ ਕੀਤਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਉਹਨਾਂ ਨੂੰ ਫੋਲੋ ਵੀ ਕੀਤਾ।
ਹੂੰ
ਪ੍ਰਧਾਨ ਮੰਤਰੀ I think Diljit Dosanjh ਹੋਣੀ ਪਹਿਲੇ ਪੰਜਾਬੀ ਐਕਟਰ ਨੇ ਜਾਂ ਪਹਿਲੇ ਸਰਦਾਰ ਐਕਟਰ ਨੇ ਜਿਨ੍ਹਾਂ ਨੂੰ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹਨਾਂ ਨੂੰ ਫੋਲੋ ਕੀਤਾ ਹੈਗਾ। ਹੁਣ ਉਹਨਾਂ ਪ੍ਰੋਡਿਊਸਰਾਂ ਨੂੰ ਚਾਹੀਦਾ ਸੀ, ਡਾਇਰੈਕਟਰਾਂ ਨੂੰ ਚਾਹੀਦਾ ਸੀ, ਉਹਦੇ 'ਚ ਦਲਜੀਤ ਦਾ ਕੋਈ ਰੋਲ ਨਹੀਂ ਹੈ। ਦਲਜੀਤ ਨੇ ਨਹੀਂ ਕਿਹਾ ਹੋਊਗਾ ਕਿ ਫਿਲਮ ਲਗਾ ਦਿਓ, ਕਿਉਂਕਿ ਦਲਜੀਤ ਦੇ ਵਿੱਚ ਵੀ ਇੰਡੀਆ ਵੱਸਦਾ, ਉਹਦੇ 'ਚ ਵੀ ਪੰਜਾਬ ਬੋਲਦਾ, ਉਹਨੇ ਹਾਲਾਂਕਿ ਆਪਣੀ ਸਟੇਟਮੈਂਟ ਵੀ ਦਿੱਤੀ ਹੈਗੀ। ਇਹ ਪ੍ਰੋਡਿਊਸਰਾਂ ਨੂੰ, ਡਾਇਰੈਕਟਰਾਂ ਨੂੰ ਚਾਹੀਦਾ ਸੀ ਕਿ ਅੱਜ ਵਕਤ ਸਹੀ ਨਹੀਂ ਹੈ, ਅੱਜ ਸਮਾਂ ਅਨੁਕੂਲ ਨਹੀਂ ਹੈ, ਇਹ ਫਿਲਮ ਬਈ ਨਹੀਂ ਹੋ ਚੱਲੀ, ਇਹ ਉਹ ਸਬਜ਼ੀ ਤੇ ਨਹੀਂ ਹੈਗੀ ਕਿ ਅੱਜ ਬਣਾ ਲਈ ਤੇ ਜੇ ਕੱਲ ਨਾ ਖਾਧੀ ਤੇ ਖਰਾਬ ਹੋ ਜੂਗੀ।
ਹੂੰ
ਫਿਲਮ ਬਈ ਕਦੀ ਨਹੀਂ ਹੁੰਦੀ।
ਹੂੰ
ਤੇ ਤੁਸੀਂ ਇਹਨੂੰ ਫਿਲਮ ਨੂੰ ਲੇਟ ਰਿਲੀਜ਼ ਕਰ ਸਕਦੇ ਸੀ, ਟਾਈਮ ਪਾਇਆ ਜਾ ਸਕਦਾ ਹੈ ਕਿ ਜਦੋਂ ਰੱਬ ਚਾਹਵੇ ਦੋ ਮੁਲਕਾਂ ਦੇ ਚੰਗੇ ਸੰਬੰਧ ਹੋਣ। ਭਾਰਤ ਨੇ ਤਾਂ ਹਮੇਸ਼ਾ ਹੀ ਕਾਮਨਾ ਕੀਤੀ ਹੈਗੀ ਆ ਕਿ ਗਵਾਂਢੀ ਚੰਗੇ ਹੋਣੇ ਚਾਹੀਦੇ ਨੇ, ਪਰ ਉਹ ਠੀਕ ਹੈ ਕਿ ਵਾਰ-ਵਾਰ ਪਾਕਿਸਤਾਨ ਨੇ ਧੋਖਾ ਦਿੱਤਾ ਸਾਨੂੰ। ਅਸੀਂ ਬੜੀ ਵਾਰ ਸਮਝੌਤਾ ਬੱਸ ਚਲਾਈ, ਟ੍ਰੇਨ ਚਲਾਈ, ਬੱਸਾਂ ਚਲਾਈਆਂ, ਦੋਸਤੀ ਦੇ ਹੱਥ ਅੱਗੇ ਕੀਤੇ ਨੇ, ਡਾਕਟਰ ਮਨਮੋਹਨ ਸਿੰਘ ਵੇਲੇ ਵੀ, ਵਾਜਪਾਈ ਸਾਹਿਬ ਵੇਲੇ ਵੀ, ਮੋਦੀ ਸਾਹਿਬ ਵੇਲੇ ਵੀ, ਪਰ ਹਰ ਹਰ ਵਾਰੀ ਸਾਨੂੰ ਉੱਥੋਂ ਧੋਖਾ ਮਿਲਿਆ ਗਿਆ। ਅਜਿਹੇ ਹਾਲਾਤਾਂ 'ਚ ਦਲਜੀਤ ਦਾ ਕੋਈ ਕਸੂਰ ਨਹੀਂ ਹੈ।
ਹੁਣ ਪ੍ਰੋਡਕਸ਼ਨ ਜਿਹੜੀ ਆ, ਪ੍ਰੋਡਿਊਸਰ, ਡਾਇਰੈਕਟਰ, ਉਹਨਾਂ ਨੂੰ ਦੇਖਣਾ ਸੀ ਕਿ ਟਾਈਮਿੰਗ ਕਿਹੜੀ ਹੈਗੀ ਆ। ਇਸ ਕਰਕੇ ਜਿਹੜੀ ਇੰਡੀਆ ਦੀ ਇੱਕ sign All India Cine Association ਆ ਸ਼ਾਇਦ, ਉਹਨਾਂ ਨੇ ਵਿਰੋਧ ਕੀਤਾ ਕਿ ਇਹਦਾ ਬਾਈਕਾਟ ਕਰੋ। ਮਤਲਬ ਦਲਜੀਤ ਦਾ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੋਈ ਹਿੰਦੀ ਫਿਲਮ ਦੇ ਵਿੱਚ ਕੋਈ ਕੰਮ ਨਾ ਲਵੇ, ਉਹਨੂੰ ਕੋਈ ਕੰਮ ਨਾ ਦਵੇ, ਉੱਥੇ ਇਹਦੇ ਸ਼ੋਅ ਬੰਦ ਹੋ ਸਕਦੇ ਨੇ, ਕਿਉਂਕਿ ਇੱਕ ਬਹੁਤ ਵੱਡੀ ਇੱਕ diljit dosanjh ਦੇ ਖਿਲਾਫ ਵੀ ਇੱਕ ਇੰਡੀਆ ਦੇ ਵਿੱਚ ਬਹੁਤ ਵੱਡੀ ਇੰਡਸਟਰੀ ਹੈ, ਕਿਉਂਕਿ ਇਸ ਤੋਂ ਪਹਿਲਾਂ diljit dosanjh ਤੋਂ ਪਹਿਲਾਂ ਕੋਈ ਵੀ bollywood ਦਾ ਜਿਹੜਾ ਸਿੰਗਰ, ਐਕਟਰ ਉਸ ਪੋਜੀਸ਼ਨ ਤੇ ਨਹੀਂ ਗਿਆ ਸੀ ਜਿਸ ਪੋਜੀਸ਼ਨ ਤੇ diljit dosanjh ਗਿਆ। ਉਹਨੇ ਬਤੌਰ ਪੰਜਾਬੀ, ਬਤੌਰ ਸਿੱਖ, ਬਤੌਰ ਪੱਗ, ਬਤੌਰ ਇੰਡੀਅਨ ਉਹਨੇ ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ।
ਹਾਲਾਂਕਿ ਦੇਸ਼ ਭਗਤੀ ਤੇ ਜਾਂ ਫੌਜ ਦੇ ਉੱਤੇ ਫਿਲਮ ਆ ਰਹੀ ਹੈ ਬਾਰਡਰ ਟੂ, ਉਹਦੇ ਵਿੱਚ ਦਿਲਜੀਤ ਦੀ ਸ਼ੂਟਿੰਗ ਚੱਲ ਰਹੀ ਹੈਗੀ ਹੈ।
ਨਹੀਂ, ਦਿਲਜੀਤ ਨੇ ਇੱਕ ਇੰਡੀਆ 'ਚ ਜਦੋਂ ਉਹਦਾ ਸ਼ੋਅ ਆਇਆ ਸੀ, ਉਹ ਤਿਰੰਗਾ ਲੈ ਕੇ ਵੀ ਆਇਆ ਸੀ।
ਹੂੰ
ਅਸੀਂ ਸਾਰੇ ਭਾਰਤੀ ਹਾਂ, ਅਸੀਂ ਸਾਰੇ ਇੰਡੀਅਨ ਆ, ਸਾਨੂੰ ਆਪਣਾ ਦੇਸ਼ ਮੁਲਕ ਪਿਆਰਾ ਹੈਗਾ, ਉਹਨੂੰ ਕੋਈ ਸਬੂਤ ਦੇਣ ਦੀ ਲੋੜ ਨਹੀਂ ਆ। ਉਹ ਖਾਸ ਕਰਕੇ ਸਿੱਖਾਂ ਨੂੰ, ਸਿੱਖਾਂ ਦੀਆਂ ਕੁਰਬਾਨੀਆਂ ਬੋਲਦੀਆਂ ਹੈਗੀਆਂ ਨੇ ਕਿ ਇਹਨਾਂ ਤੋਂ ਵੱਡਾ ਕੋਈ ਦੇਸ਼ ਪ੍ਰੇਮੀ ਨਹੀਂ ਆ, ਇਹਨਾਂ ਤੋਂ ਵੱਡਾ ਕੋਈ ਭਾਰਤੀ ਨਹੀਂ ਆ। ਹੁਣ diljit dosanjh ਦੇ ਖਿਲਾਫ ਇੱਕ ਲੌਬੀ ਕੰਮ ਕਰ ਰਹੀ ਹੈਗੀ ਆ, ਉਹ ਬਾਈਕਾਟ ਕਰਵਾ ਰਹੇ ਨੇ, ਉਹਨੂੰ ਦੇਸ਼ ਵਿਰੋਧੀ ਕਿਹਾ ਜਾ ਰਿਹਾ, ਦੇਸ਼ ਧਰੋਹੀ ਕਿਹਾ, ਕਿਵੇਂ ਹੋ ਸਕਦਾ? ਉਹ ਇੱਕ ਸਾਂਝਾ ਵਾ, ਫਿਲਮ ਅੱਗੇ ਪਾਈ ਜਾ ਸਕਦੀ ਹੈ। ਹੁਣ ਜਾਂ ਤੇ ਸਵਾਲ ਹੈ ਕਿ ਫਿਰ ਉਹ ਹਾਨੀਆ ਕੁੜੀ ਨੂੰ, hania amir, ਉਹਦੇ ਸੀਨ ਕੱਟੇ ਜਾਣ, ਉਹ ਪੋਸੀਬਲੀ ਪਾਸ ਹੋ ਚੁੱਕੀ ਹੈ।
ਅਮ ਅਮੀਰ, ਹਾਂ, ਉਹ ਪੋਸੀਬਲ ਨਹੀਂ ਹੈ।
ਹੁਣ ਇਹ ਹੈ ਕਿ ਇਹ ਜਿਹੜਾ ਪਲੇਟਫਾਰਮ ਹੈ ਜੇ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਹੁੰਦੀ, ਅੱਜ ਕੱਲ੍ਹ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਉੱਥੇ ਹੋ ਜਾਏਗੀ, ਪਰ ਇਹ ਕੋਈ ਹੱਲ ਨਹੀਂ ਹੈ। ਫਿਲਮਾਂ ਰੋਕਣਾ ਇਹ ਕੋਈ ਹੱਲ ਨਹੀਂ ਹੈਗਾ। ਹੁਣ ਇਹ ਹੈ ਕਿ ਸਾਡੇ ਹਾਲਾਤ ਜਿਹੜੇ ਨੇ ਦੋਨਾਂ ਮੁਲਕਾਂ ਦੇ ਜਿਹੜੇ ਨੇ ਉਹ ਵਿਗੜੇ ਹੋਏ ਨੇ, ਇਸ ਕਰਕੇ ਉਹ ਫਿਲਮ ਅੱਗੇ ਪਾਈ ਜਾ ਸਕਦੀ ਸੀ। ਅੱਜ ਬਹੁਤ ਸਾਰੇ ਪੰਜਾਬੀ ਐਕਟਰਾਂ ਨੇ ਵੀ ਸ਼ਾਇਦ ਦਿਲਜੀਤ ਨੂੰ ਲੈ ਕੇ ਨਾਮ ਨਹੀਂ ਲਿਆ, ਟਿੱਪਣੀਆਂ ਕੀਤੀਆਂ ਹੈਗੀਆਂ ਨੇ, ਠੀਕ ਹੈ ਜੀ। ਉਹ ਟਿੱਪਣੀਆਂ ਦਾ ਜਵਾਬ ਦਿਲਜੀਤ ਦਿੰਦਾ ਕਿ ਨਹੀਂ ਦਿੰਦਾ ਹੈਗਾ, ਪਰ ਮੈਨੂੰ ਲੱਗਦਾ ਹੈ ਕਿ ਦਿਲਜੀਤ ਦਾ ਕਸੂਰ ਕੀ ਹੈ ਨਾ ਜੀ। ਮੁਹੱਬਤਾਂ ਵੱਧਦੀਆਂ ਨੇ, ਕਲਾਕਾਰ ਸਾਰਿਆਂ ਦੇ ਸਾਂਝੇ, ਐਕਟਰ ਸਾਰਿਆਂ ਦੇ ਸਾਂਝੇ ਨੇ। ਮੈਨੂੰ ਲੱਗਦਾ ਕਿ ਅਸੀਂ ਉਹਨਾਂ ਨੂੰ ਪਿਆਰ ਕਰਦੇ ਸੀ, ਉਹ ਸਾਡੇ ਐਕਟਰ ਨੂੰ ਪਿਆਰ ਕਰਦੇ, ਲੇਕਿਨ ਉੱਥੋਂ ਦਾ ਜਿਹੜਾ ਸਿਸਟਮ ਆ, ਜਿਹੜਾ ਜਿਹੜੀ ਉੱਥੋਂ ਦੀ ਐਸਟੈਬਲਿਸ਼ਮੈਂਟ ਆ, ਉਹ ਨਹੀਂ ਚਾਹੁੰਦੀ ਹੈਗੀ। ਭਾਰਤ ਵੱਲੋਂ ਤੇ ਕੋਈ ਇਦਾਂ ਦਾ ਨਹੀਂ, ਭਾਰਤ ਤੇ ਹਮੇਸ਼ਾ ਦੋਸਤੀ ਦਾ ਹੱਥ ਵਧਾਇਆ, ਲੇਕਿਨ ਕਿਸੇ ਵੇਲੇ ਹੁੰਦਾ ਕਿ ਜਿਹੜਾ ਤੁਸੀਂ ਫੈਸਲਾ ਲੈਂਦੇ ਨਾ ਉਹ ਸਮੇਂ ਦੇ ਅਨੁਕੂਲ ਨਹੀਂ ਹੁੰਦਾ। ਹੁਣ ਦੇਖਦੇ ਕਿ ਉਹਨਾਂ ਦੀ ਫਿਲਮ ਇੰਡੀਆ 'ਚ ਲੱਗਦੀ ਕਿ ਕੌਣ ਵਿਰੋਧ ਕਰਦਾ ਹੈਗਾ। ਹੁਣ ਸਵਾਲ ਹੈ ਕਿ ਹੁਣ ਜਿਹੜੇ ਬਾਰਡਰ ਬਣਾ ਰਹੇ ਨੇ ਫਿਲਮ, ਜਿਹੜੀ ਨਵੀਂ ਬਾਰਡਰ ਬਣ ਰਹੀ ਹੈ ਸੰਨੀ ਦਿਓਲ ਦੇ ਨਾਲ, ਜਿਹੜੀ ਸ਼ਾਇਦ ਉਹ ਧਰਮਾ ਪ੍ਰੋਡਕਸ਼ਨ ਜਾਂ ਕੌਣ ਕਰ ਰਿਹਾ ਹੈਗਾ ਨਾ, ਉਹਨਾਂ ਤੇ ਪ੍ਰੈਸ਼ਰ ਨਾ ਕਿਤੇ ਪੈ ਜੇ ਕਿ ਦਿਲਜੀਤ ਨੂੰ ਬਾਹਰ ਕੱਢਿਆ ਜਾਵੇ, ਦਿਲਜੀਤ ਨੂੰ ਨਾ ਲਿਆ ਜਾਵੇ।
ਹਾਂਜੀ ਹਾਂਜੀ।
ਇਹ ਇਹ ਜਿਹੜੀ ਗੱਲ, ਇਹ ਕੋਈ ਹੱਲ ਨਹੀਂ ਹੈਗੀ ਨਾ। ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਕਿਤੇ ਨਾ ਕਿਤੇ ਤੇ ਫਿਰ ਇੰਡੀਆ ਦੀ ਕੋਸ਼ਿਸ਼ ਜਾਂ ਉਹ ਵੀ ਕਰ ਰਹੇ ਨੇ, ਉਹਨਾਂ ਦੀਆਂ ਸਟੇਟਮੈਂਟਾਂ ਵੀ ਆ ਗਈਆਂ, ਉਹ ਚਾਹੁੰਦੇ ਨੇ, ਪਰ ਉੱਥੋਂ ਦੀ ਪੋਲੀਟੀਕਲ ਲੋਕ ਚਾਹੁੰਦੇ ਨੇ, ਪਰ ਜਿਹੜੀ ਉੱਥੋਂ ਦੀ ਐਸਟੈਬਲਿਸ਼ਮੈਂਟ ਆ, ਜਿਹੜੀ ਆਰਮੀ ਲੀਡ ਕਰਦੀ ਹੈ, ਉਹ ਕਦੀ ਵੀ ਨਹੀਂ ਚਾਹੁੰਦੀ ਹੈਗੀ। ਪਰ ਆ ਜਿਹੜੀ ਸਾਹਿਤ ਤੇ ਕਲਾਕਾਰੀ ਤੇ ਫਿਲਮਾਂ ਤੇ ਸਪੋਰਟਸ ਤੇ ਇਹ ਜਿਹੜਾ ਵਾ ਇਹ ਅਸਰ ਪੈਂਦਾ ਹੈਗਾ, ਕਿਉਂਕਿ ਸਾਡੀ ਜਿਹੜੀ ਇੰਡੀਅਨ ਕ੍ਰਿਕਟ ਟੀਮ ਆ ਉਹ ਉੱਥੇ ਜਾ ਕੇ ਨਹੀਂ ਖੇਡਦੀ। ਜਿਹੜੇ ਮੈਚ ਹੋਏ ਸੀ ਹਨਾ, ਕਿਉਂਕਿ ਉਹ ਸੇਫ ਨਹੀਂ ਆ ਕੰਟਰੀ। ਉੱਥੇ ਸ਼੍ਰੀਲੰਕਾ ਦੀ ਟੀਮ ਗਈ, ਉੱਥੇ ਅਟੈਕ ਹੋ ਗਿਆ ਸੀ ਗਥਾਪੀ ਸਟੇਡੀਅਮ ਦੇ ਵਿੱਚ, ਤੇ ਸਾਡਾ ਜਿਹੜਾ ਉਸ ਮੁਲਕ ਦੇ ਨਾਲ ਉਹ ਸ਼ਾਇਦ ਦੁਬਈ ਹੋਇਆ ਸੀ ਨਾ। ਤੇ ਜਦੋਂ ਅਸੀਂ ਮੈਚ ਖੇਡਦੇ ਵੀ ਆ, ਸਾਡੀ ਹਾਕੀ, ਉਹ ਅਸੀਂ ਰੋਸ ਦੇ ਵਜੋਂ ਸਾਡੀ ਟੀਮ ਉਹ ਬਲੈਕ ਪੱਟੀਆਂ ਬੰਨ੍ਹ ਕੇ ਬੰਨ੍ਹ ਕੇ ਕਰਦੀ, ਉਹ ਰੋਸਾ ਉਸ ਕੰਟਰੀ ਦੇ ਪ੍ਰਤੀ ਹੈ ਨਾ।
ਜੀ
ਇਸ ਕਰਕੇ ਦਲਜੀਤ ਦੀ ਨਿੰਦਾ ਕਰਨ ਵਾਲੇ, ਮੈਨੂੰ ਲੱਗਦਾ ਕਿ ਦਲਜੀਤ ਦਾ ਕਸੂਰ ਨਹੀਂ ਹੈਗਾ ਜਿੰਨਾ ਅਸੀਂ ਕਰਕੇ। ਇੱਕ ਕਲਾਕਾਰ ਕਲਾਕਾਰ ਸਾਰਿਆਂ ਦੇ ਸਾਂਝੇ ਨੇ, ਪਰ ਇੱਕ ਕਈ ਵੇਲੇ ਲੌਬੀ ਵੀ ਉੱਠਦੀ। ਤੁਹਾਨੂੰ ਪਤਾ ਕਿ ਬੰਬੇ ਤੋਂ ਜਿਹੜਾ ਮੁੰਡਾ ਸ਼ੋਭਾ, ਉਹਦੇ ਸ਼ੋਅ ਵੀ ਕੈਂਸਲ ਕਰਵਾਏ ਗਏ ਸੀ ਬਹਾਨੇ ਦੇ ਨਾਲ। ਮਤਲਬ bollywood ਕਿਸੇ ਦੇ ਪਿਓ ਦੀ ਨਹੀਂ ਹੈਗੀ, bollywood ਭਾਰਤੀ ਹੈ, ਭਾਰਤੀ ਲੋਕਾਂ ਦੀ ਹੈ। ਔਰ ਵੈਸੇ ਹੀ ਫਖਰ ਨਾਲ ਕਹਿ ਸਕਦੇ ਕਿ ਉਸ bollywood ਦੇ ਵਿੱਚ ਨੱਬੇ ਫੀਸਦੀ ਪੰਜਾਬੀ ਆ, ਪੰਜਾਬੀ ਛਾਏ ਹੋਏ ਨੇ, ਚਾਹੇ ਉਹ ਕਪੂਰ ਫੈਮਿਲੀ ਹੈ, ਚਾਹੇ ਉਹ ਦਿਓਲ ਫੈਮਿਲੀ ਹੈ, ਚਾਹੇ ਉਹ ਦੱਤ ਫੈਮਿਲੀ ਹੈ, ਉਹ ਸਾਰੇ ਪੰਜਾਬੀ ਨੇ ਨਾ, ਚਾਹੇ ਦੇਵਗਨ ਫੈਮਿਲੀ ਹੈ ਨਾ, ਉਹ ਸਾਰੇ ਪੰਜਾਬੀ ਨੇ। ਪਰ ਉੱਥੇ ਕੁਝ ਨਾ ਕੁਝ ਲੌਬੀ ਹੋਏਗੀ, ਗਰੁੱਪ ਹੋਣਗੇ ਜਿਹੜੇ ਚਾਹੁੰਦੇ ਹੋਣਗੇ ਦਲਜੀਤ ਜਿਹੜਾ ਵਾ ਇੱਥੇ ਹੈਗੀ। ਪਰ ਇਹ ਮੈਨੂੰ ਲੱਗਦਾ ਕਿ ਦਲਜੀਤ ਨੇ ਜਾਣੇ ਜਾਂ ਅਣਜਾਣੇ ਦੇ ਵਿੱਚ, ਜਾਂ ਉਹਨਾਂ ਦੀ ਪ੍ਰੋਡਕਸ਼ਨ ਨੇ ਜਾਣੇ ਜਾਂ ਅਣਜਾਣੇ ਦੇ ਵਿੱਚ ਦਲਜੀਤ ਨੂੰ ਟਰਬਲ ਦੇ ਵਿੱਚ ਫਸਾ ਦਿੱਤਾ, ਮੁਸ਼ਕਲ ਦੇ ਵਿੱਚ ਫਸਾ ਦਿੱਤਾ ਹੈਗਾ। ਇਹ ਮੈਨੂੰ ਲੱਗਦਾ ਕਿ ਇੱਕ ਮੀਡੀਆ ਟਰਾਇਲ ਵੀ ਹੋ ਜਾਏਗਾ, ਮਸਾਲਾ ਵੀ ਲੋਕਾਂ ਨੂੰ ਮਿਲ ਗਿਆ ਹੈਗਾ। ਦਲਜੀਤ ਦੇ ਨੂੰ ਲੈ ਕੇ ਹੁਣ ਪੰਜ ਸੱਤ ਦਿਨ ਦਲਜੀਤ ਦੀ ਰੇਲ ਬਣਦੀ ਰਹੇਗੀ, ਪਰ ਉਹਨਾਂ ਦੇ ਜਿਹੜੇ ਸੰਬੰਧ ਨੇ ਦੇਸ਼ ਦੇ ਲੀਡਰਾਂ ਦੇ ਨਾਲ ਚੰਗੇ ਨੇ, ਪਰ ਆਵਾਮ ਕੀ ਕਹਿੰਦੀ ਹੈਗੀ ਨਾ, ਉਹ ਨਿਰਭਰ ਕਰਦੀ ਹੈਗੀ ਹੈ। ਮਤਲਬ ਇਹ ਨਹੀਂ ਹੈ ਕਿ ਇੱਕ ਮੁਲਕ ਦੇ ਜਿਹੜੇ ਉੱਥੋਂ ਦੇ ਬਹੁਤ ਸਾਰੇ ਲੋਕ ਇੱਥੇ ਆ ਕੇ ਫਿਲਮਾਂ 'ਚ ਕਰਦੇ ਹੈਗੇ ਨੇ, ਉਹ ਉਹੀ ਰਹਿਣੇ, ਉਹ ਪਾਕਿਸਤਾਨੀ ਰਹਿਣੇ ਨੇ। ਤੇ ਜੇ ਕੋਈ ਪਾਕਿਸਤਾਨੀ ਸਾਡੀਆਂ ਫਿਲਮਾਂ ਦੇ ਵਿੱਚ ਕਰਕੇ ਕੰਮ ਕਰਕੇ ਆਉਂਦਾ ਜਾਂ ਕਰ ਰਿਹਾ, ਜਿਵੇਂ ਹਾਨੀਆ ਨੇ ਕੀਤਾ ਹੈਗਾ, ਤੇ ਇਹ ਨਹੀਂ ਹੈ ਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਕੰਮ ਦਿੱਤਾ ਹੈਗਾ ਉਹ ਪਾਕਿਸਤਾਨੀ ਬਣ ਗਏ ਨੇ। ਕਲਾਕਾਰ ਪਹਿਲਾਂ ਵੀ ਆਉਂਦੇ ਰਹੇ ਨੇ ਇੱਥੇ, ਕਲਾਕਾਰ ਸਾਂਝੇ ਹੈਗੇ ਨੇ, ਪਰ ਉੱਥੋਂ ਦੀ ਸਰਕਾਰ ਨਹੀਂ ਹੈਗੀ, ਉਹ ਮਾੜੀ ਹੈਗੀ ਆ। ਇਸੇ ਕਰਕੇ ਦੇਖੋ ਕਿ ਇੰਡੀਆ ਕਿੱਥੇ ਪਹੁੰਚ ਗਿਆ। ਉਹ ਚੌਦਾਂ ਤਰੀਕ ਨੂੰ ਆਜ਼ਾਦ ਹੁੰਦੇ ਨੇ, ਅਸੀਂ ਪੰਦਰਾਂ ਨੂੰ ਹੁੰਦੇ ਹੈਗੇ। ਅਸੀਂ ਮੰਗਲਯਾਨ ਤੇ ਵੀ ਪਹੁੰਚ ਗਏ ਹੈਗੇ ਨੇ, ਉਹ ਹਲੇ ਉੱਥੇ ਤੁਰੇ ਫਿਰਦੇ ਹੈਗੇ ਨੇ। ਇਸ ਕਰਕੇ ਮੈਨੂੰ ਲੱਗਦਾ ਕਿ ਦਲਜੀਤ ਵਾਲੇ ਮਸਲੇ ਦੇ ਵਿੱਚ ਨਾ ਤੇ ਸਿਆਸਤ ਹੋਣੀ ਚਾਹੀਦੀ ਹੈਗੀ ਆ, ਉਸ ਫਿਲਮ ਨੂੰ ਐਜ ਏ ਮਨੋਰੰਜਨ ਦੇ ਤੌਰ ਤੇ ਦੇਖਿਆ ਨਾ ਜਾਣਾ ਦੇਖਿਆ ਜਾਣਾ ਚਾਹੀਦਾ, ਤੇ ਦਲਜੀਤ ਨੂੰ ਐਜ ਏ ਐਕਟਰ ਦੇ ਤੌਰ ਤੇ ਦੇਖਿਆ ਜਾਣਾ ਚਾਹੀਦਾ। ਉਹਦੀ ਦੇਸ਼ ਭਗਤੀ ਦੇ, ਉਹਦੀ ਸਿੱਖੀ ਦੇ, ਉਹਦੀ ਪੰਜਾਬੀਅਤ ਤੇ, ਉਹਦੀ ਭਾਰਤੀਅਤ ਤੇ, ਕੌਮੀਅਤ ਤੇ ਕੋਈ ਟਿੱਪਣੀ ਨਹੀਂ ਹੋਣੀ ਚਾਹੀਦੀ ਹੈਗੀ।